ਲਈ ਆਉਂਦੇ ਬਲਾਵਲ ਘੋੜੇ ਨੂੰ ਵੀਰ ਹੁਣੀ ਵਾਪਸ ਗੇੜਾ ਦਵਾ ਕੇ। ਘੋੜ ਨੇ ਵੀਰ ਹੋਣਾ ਲਾਇਆ ਜਾਨਵਰ ਲਿਆਂਦੇ, ਘੋੜਾ ਬਹੁਤ ਚੰਗਾ ਸੀ। ਰੌਣਕ ਲਾਈ ਬੈਠੇ ਵੀਰ ਹੁਣੀ ਫਾਰਮ ਤੇ ਆਪਦੇ ਤੇ। ਘੋੜੀਆਂ ਨੁਕਰੀਆਂ ਵਛੇਰੀਆਂ ਬਾਈ ਤੰਦੂਰ ਵਾਲਾ ਰੋਟੀ ਪਾਣੀ ਦੇ ਵੀਰ ਹੋਣਾ ਪ੍ਰਬੰਧ ਲੰਗਰ ਦਾ ਕੀਤਾ। ਹਾਂ, ਬੈਠੇ ਵੀਰ ਫਾਰਮ ਤੇ, ਉਹਦਾ ਰੌਣਕ ਮੇਲਾ ਬਣਿਆ। ਭਾਜੀ ਹੁਣੀ ਬੈਠੇ ਆ, ਵੇਖਣ ਵਾਲੇ ਵੀਰ ਵੀ। ਨਹੀਂ ਵੀਰੇ, ਚੜ੍ਹਦੀ ਕਲਾ। ਵੀਰ ਦੇ ਫਾਰਮ ਤੇ ਆਏ, ਚਾਹ ਪੁੱਛਣ ਦਿਆ, ਆਪਾਂ ਛਕਦੇ ਨੀ, ਉਹਦੀ ਕਿਰਪਾ ਤੇ। ਸਤਿ ਸ੍ਰੀ ਅਕਾਲ ਵੀਰ ਜੀ, Anmulle ਚਾ Anmulle shonk channel ਆਪਣੇ ਤੇ ਬਹੁਤ ਬਹੁਤ ਵੀਰਾਂ ਦਾ ਸਵਾਗਤ ਆ। ਤੇ ਵੀਰ ਜੀ, ਕਿਹੜੇ ਪਿੰਡ ਤੋਂ ਆਏ ਆਪਾਂ ਜੀ?
ਆਪਾਂ ਵੀਰ ਜੀ ਪੰਜ ਗਰਾਈਆਂ ਤੋਂ ਆਏ ਜੀ।
ਪੰਜ ਗਰਾਈਆਂ, ਠੀਕ ਹੈ ਵੀਰ ਜੀ।
ਹਾਂਜੀ।
ਤੇ ਕੀ ਵੀਰ ਜੀ ਆਪਣੇ ਘੋੜੇ ਦਾ ਨਾਮ ਜੀ?
ਇਹਦਾ ਵੀਰ ਜੀ ਦਾਰਾ।
ਦਾਰਾ ਜੀ।
ਹਾਂਜੀ।
ਕਿੰਨੀ ਉਮਰ ਹੋ ਗਈ ਜੀ?
ਸੱਤ ਸਾਲ ਦਾ ਹੋ ਗਿਆ ਵੀਰ ਜੀ।
ਕਿਹੜੇ ਘੋੜੇ ਦਾ ਪੋਤਾ ਜੀ?
ਨੂਰੇ ਦਾ, ਬਾਕਰਪੁਰ ਵਾਲੇ ਦਾ।
ਬਾਕਰਪੁਰ ਵਾਲੇ ਨੂਰੇ ਦਾ, ਠੀਕ ਆ ਵੀਰ ਜੀ।
ਹਾਂਜੀ।
ਆਪਣੇ ਇਲਾਕੇ 'ਚ ਫਿਰ ਬਹੁਤ ਵਧੀਆ ਜਾਨਵਰ ਆ।
ਹਾਂਜੀ ਹਾਂਜੀ।
ਠੀਕ ਆ ਵੀਰ ਜੀ। ਬੋਰਡ ਨਹੀਂ ਵੀਰ ਜੀ ਤੁਸੀਂ ਲਾਇਆ ਤੇ ਆਪਦਾ ਨੰਬਰ ਇੱਕ ਵਾਰੀ ਬੋਲ ਦਿਓ ਹੌਲੀ ਹੌਲੀ।
ਅਠਾਨਵੇਂ ਪੰਜ ਚੁਰੰਜਾ ਅਠਾਨਵੇਂ ਅੱਠ ਪੰਦਰਾਂ।
ਹਾਂਜੀ, ਫੇਰ ਇੱਕ ਵਾਰੀ ਦੁਬਾਰਾ ਬੋਲ ਦਿਓ।
ਅਠਾਨਵੇਂ ਪੰਜ ਚੁਰੰਜਾ ਅਠਾਨਵੇਂ ਅੱਠ ਪੰਦਰਾਂ।
ਰਿਜ਼ਲਟ ਆਏ ਵੀਰ ਜੀ?
ਬਹੁਤ ਚੰਗੇ ਵੀਰ ਜੀ।
ਕੀ ਫੀਸ ਰੱਖੀ ਜੀ?
ਪੱਚੀ ਹਜ਼ਾਰ।
ਪੱਚੀ ਹਜ਼ਾਰ ਫੀਸ ਆ। ਨੂਰੇ ਦਾ ਬੱਚਾ ਜੀ, ਵੇਖ ਸਕਦੇ ਕੰਨ ਕਨੋਂ ਦੀ ਘੋੜਾ ਬਹੁਤ ਸੋਹਣਾ ਵਾ।
ਹਾਂਜੀ। ਮੰਡੀ ਹੋਣਾ ਤੂੰ ਮੰਡੀ।
ਤੇ ਵੀਰ ਹੁਣੀਆਂ ਦੇ ਦੀਵਾਲੀ ਦੇ ਕਰਕੇ ਤਿਆਰੀ ਕਰਦੇ ਆ, ਬੋਰਡ ਬਣੇ ਨਹੀਂ ਦਿੱਤੇ ਬੰਨੇ ਤੇ ਵੀਰਾਂ ਦਾ ਨੰਬਰ ਦੱਸਦਾ, ਕਨੈਕਟ ਵੀਰਾਂ ਜ਼ਰੂਰ ਕਰਿਓ, ਬਹੁਤ ਸੋਹਣਾ ਫਾਰਮ ਆ। ਠੀਕ ਹੈ ਵੀਰ ਜੀ, thank you ਜੀ, ਮਿਹਰਬਾਨੀ ਜੀ।
ਓਕੇ ਵੀਰ ਜੀ।
ਵੀਰ ਹੁਣੀ ਬੈਠੇ ਆ, ਬੋਰਡ ਵੀਰ ਹੋਣਾ ਨਹੀਂ ਲਾਇਆ ਜੀ, ਬਹੁਤ ਚੰਗਾ ਵਾ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਟੱਡ ਫਾਰਮ, ਵੀਰ ਹੋਣਾ ਦਾ ਘੋੜਾ ਵਾ, ਬਹੁਤ ਚੰਗਾ, ਬਹੁਤ ਦਰਸ਼ਨੀ ਘੋੜਾ ਆ। ਬੋਰਡ ਲੱਗਾ ਵੀਰ ਹੋਣਾ ਦਾ ਤੇ ਨੰਬਰ ਸਾਰਾ ਕੁਝ ਐਡਰੈਸ ਲਿਖਿਆ, ਵੇਖ ਸਕਦੇ, ਕਨੈਕਟ ਕਰਨਾ ਕਿਸੇ ਵੀਰ ਨਾਲ ਕਰ ਸਕਦੇ। ਬਹੁਤ ਸੋਹਣਾ ਘੋੜਾ, ਲਾਲ ਤੂਫਾਨ, ਬਹੁਤ ਚੰਗਾ ਜਾਨਵਰ, ਬਹੁਤ ਵੇਖਣ ਵਾਲੇ। ਇੱਥੇ ਵੀਰ ਨੂੰ
ਐ ਸ਼ੀਰਾ ਫਟਰ।
ਬੋਰਡ ਆਪਾਂ ਵਿਖਾ ਦਿੰਦੇ, ਨੰਬਰ ਲਿਖਿਆ ਨਾ ਵੀਰ ਨੂੰ।
ਹਾਂਜੀ।
ਜਰਨੈਲ ਸਟੱਡ ਫਾਰਮ, ਬਹੁਤ ਚੰਗਾ ਨੁਕਰਾ ਘੋੜਾ। ਹਾਂ, ਬੱਚਾ ਹੀ ਅਜੇ, ਥੋੜੀ ਉਮਰ ਹੀ ਆ। ਨੰਬਰ ਵੀ ਘੋੜਾ ਸਾਹਿਬ ਸਟੱਡ ਫਾਰਮ, ਨਵਾਬ ਘੋੜਾ, ਪਿੰਡ ਧਨੋਏ ਖੁਰਦ। ਨੰਬਰ ਉੱਤੇ ਦਿੱਤਾ। ਘੋੜਾ ਵਿਖਾਉਣੇ ਆਪਾਂ ਵੀਰ ਹੋਣਾਂ ਦਾ। ਬਹੁਤ ਚੰਗਾ ਜਾਨਵਰ, ਇੱਕ ਪੈਰ ਚਿੱਟਾ ਤੇ ਮੱਥੇ ਬਲੈਜ। ਦਰਸ਼ਨੀ ਘੋੜਾ ਵੀਰ ਹੁਣੀ ਆਵੇ ਦੇਖਣ ਆ ਕੇ। ਬਹੁਤ ਸੋਹਣਾ ਘੋੜਾ, ਸੁੰਦਰ ਘੋੜਾ ਤੇ ਸਮੁੰਦਰ ਦਾ ਬੱਚਾ, ਬਹੁਤ ਚੰਗਾ ਹਾਈਟ ਹੂਟ ਵਧੀਆ।
ਰੋਟੀਆਂ ਸਾਗ ਨਾਲ ਖੱਟੀ ਲੱਸੀ ਦਸ ਰੁਪਏ ਗਲਾਸ, ਸਾਗ ਪੰਜਾਹ ਦਾ ਰੁਪਏ ਕਿਲੋ। ਦੋ ਰੋਟੀਆਂ ਸਾਗ ਤੀਹ ਰੁਪਏ, ਦੋ ਰੋਟੀਆਂ ਸਾਗ ਤੀਹ ਰੁਪਏ।
ਨੰਬਰ ਵੀਰਾਂ ਦਾ ਦਿੱਤਾ ਬੋਰਡ ਤੇ।
ਇਹ ਮੱਕੀ ਰੋਟੀ, ਸਰ੍ਹੋਂ ਦਾ ਸਾਗ ਤੀਹ ਰੁਪਏ ਦੀਆਂ ਦੋ ਰੋਟੀਆਂ ਸਾਗ ਨਾਲ, ਖੱਟੀ ਲੱਸੀ ਦਸ ਰੁਪਏ, ਤੀਹ ਰੁਪਏ।
ਬਹੁਤ ਚੰਗਾ ਸੀ। ਇੱਧਰ ਲਿਖਾਈ ਵਾਲੇ ਵੀਰ ਬੈਠੇ ਆ, ਮੰਡੀ ਵਾਲੇ, ਘੋੜਿਆਂ ਦੀ ਲਿਖਾਈ ਹੁੰਦੀ ਆ।
ਇਹ ਮੱਕੀ ਰੋਟੀ, ਸਰ੍ਹੋਂ ਦਾ ਸਾਗ ਤੀਹ ਰੁਪਏ ਦੀਆਂ ਦੋ।
ਇੱਧਰ ਲਿਖਾਈ ਆਉਂਦੀ, ਕੋਈ ਵੀ ਜਾਨਵਰ ਮੰਡੀ 'ਚ ਆਵੇ, ਕੋਈ ਵਿਕਦਾ, ਪਹਿਲੇ ਇੱਥੇ ਲਿਖਾਈ ਹੁੰਦੀ, ਲਿਖਦੇ ਆ ਕਿੰਨੇ ਜਾਨਵਰ ਆਏ, ਕਿੰਨੇ ਵਿਕੇ ਆ। ਆ ਵੇਖਣ ਵਾਸਤੇ ਆਏ ਆ। ਘੋੜੀ ਬਹੁਤ ਚੰਗੀ, ਹਾਈਟ ਵੀ, ਕੱਦ ਵੀ ਬਹੁਤ ਚੰਗੀ, ਨਾਲ ਬੱਚੀ ਆ। ਬਹੁਤ ਚੰਗਾ ਜਾਨਵਰ ਹੈ। ਇੱਧਰ ਵੀਰ ਲਈ ਹੋਇਆ ਆ ਜਾਨਵਰ।
ਆ ਗਿਆ ਸਾਇਆ ਜੋ ਪੱਲੇ ਪਾਇਆ ਦਾ।
ਬੜੀਆਂ ਘੋੜੀਆਂ, ਬੱਚਾ ਨਾਲ ਬੱਚੀ ਘੋੜੀ ਦੀ ਬਹੁਤ ਚੰਗੀ ਆ, ਛੋਟੀ ਜਿਹੀ। ਚੰਗੇ ਜਾਨਵਰ ਸਾਰੇ। ਵਧੀਆ ਮੰਡੀ ਭਰੀ ਆ ਆਪਣੀ ਸਵਾਰੀਆਂ ਦੀ। ਵਪਾਰੀਆਂ ਵਾਲੀਆਂ ਘੋੜੀਆਂ, ਚੰਗੇ ਜਾਨਵਰ ਵਧੀਆ। ਵਪਾਰੀਆਂ ਵਾਲੇ ਵੀ ਨੀਲੀਆਂ ਘੋੜੀਆਂ।
ਆ ਯਾਰ, ਪੱਠੇ ਲਿਆਂਦੇ, ਲੰਘਣ ਨੂੰ ਥਾਂ ਨਹੀਂਗਾ।
ਹਾਂ, ਚੰਗੀਆਂ ਘੋੜੀਆਂ।
ਉਹਨਾਂ ਪੱਠੇ ਲਿਆ, ਪੱਠੇ ਲਿਆਂਦੇ ਆ, ਉਹ ਲੰਘਣ ਨੂੰ ਥਾਂ ਨਹੀਂਗਾ, ਲੰਘਣ ਨੂੰ ਥਾਂ ਨਹੀਂ ਹੈਗਾ।
ਬਾਪੂ ਪੱਠੇ ਲੈ ਆਇਆ ਵਿੱਚ ਦੀ।
ਉਹ ਰਾਹ ਰੋਕਿਆ ਯਾਰ।
ਆਵਾਜ਼ਾਂ ਮਾਰਨ ਦੇ ਵੀ ਰਾਹ ਖਾਲੀ ਕਰਾ ਦੋ। ਮੰਡੀ ਭਰੀ ਆ ਵੀ ਰਾਹ ਆਖਣ।
ਮੈਂ ਤੇਰੇ ਕਹੇ ਤੇ ਫੇਰਾ ਲਿਆਇਆ ਮੈਂ।
ਨੁਕਰਾ ਘੋੜਾ ਬਾਬਿਆਂ ਦਾ ਲੱਗਦਾ, ਸਿੰਘ ਖਲੋਤੇ ਸਾਰੇ। ਨੁਕਰਾ ਘੋੜੇ ਨਾਲ ਚੰਗੇ ਘੋੜੇ ਵਾ। ਬਾਬਾ ਜੀ ਬੈਠੇ, ਬਾਬਾ ਜੀ ਨੇ ਆ ਸਾਹਮਣੇ। ਘੋੜਾ ਨਹੀਂ ਅਜੇ ਲੱਗਦਾ ਲੈ ਗਿਆ ਘੋੜਾ ਦੋ ਹੀ ਆਏ ਨੇ। ਊਠ ਆਏ ਮੰਡੀ ਚ ਅੰਮ੍ਰਿਤਸਰ। ਇੱਕ ਬੈਠਾ ਪਰੇ ਨਾਲੇ ਜਾਨਵਰ ਘੋੜੀਆਂ।
ਨੁਕਰੀ ਵਛੇਰੀ ਬਹੁਤ ਚੰਗੀ। ਇਹ ਹੋਣੀ ਉਹਦੇ ਆ ਅਗਲਾ ਘੋੜੀ। ਉਹ ਛੋਟੇ ਜਾਨਵਰ। ਉਹ ਨੰਬਰ ਵੀ ਆ ਬੋਰਡ ਤੇ ਲਿਖਿਆ। ਬਹੁਤ ਚੰਗਾ। ਇਹਨਾਂ ਨੇ ਬੋਰਡ ਬਣਾਇਆ ਬਹੁਤ ਘੈਂਟ, ਨਾਲ ਗੱਡੀ ਦੀ ਫੋਟੋ ਦਿੱਤੀ। ਚੰਗਾ ਘੋੜਾ। ਵੀਰ ਹੋਣਾ ਦਾ ਬੋਰਡ ਨੰਬਰ ਉੱਤੇ ਵੀਰ ਹੋਣਾ ਦਾ ਆਪਦਾ WhatsApp number ਵੀ। ਬਹੁਤ ਚੰਗਾ ਘੋੜਾ। ਆਹ ਲੱਗੀ ਦੀ ਫੋਟੋ। ਨਵਾਬ ਨਾਮ, ਫੋਟੋਆਂ ਵੀ ਨਵਾਬਾਂ ਵਰਗੀਆਂ ਖਿਚਾਈਆਂ ਘੋੜੇ ਨੇ ਵੀ। ਹੈਗੀ ਗੱਲਬਾਤ। ਇੱਧਰ ਵੀਰਾਂ ਜੀ ਜਾਨਵਰ ਕੋਈ ਨਹੀਂ ਲਿਆਂਦਾ, ਕੱਲੀਆਂ ਫੋਟੋਆਂ ਦੇ ਟੈਂਟ ਲਾ ਕੇ ਬੈਠੇ ਸੀ। ਇੱਕ ਬੱਚਾ ਛੋਟਾ ਜਿਹਾ ਲਿਆਂਦਾ, ਬਹੁਤ ਖਾ ਲੈਂਦੇ, ਬਾਕੀ ਇਹ ਲਿਆਉਂਦੇ ਵੀਰਾਂ ਜਾਨਵਰ। ਸਟੱਡ ਫਾਰਮ, ਬਹੁਤ ਚੰਗੇ ਜਾਨਵਰ ਘੋੜੀਆਂ। ਵੀਰਾਂ ਘੋੜਾ ਵੀ ਬੱਧਾ ਅੱਗੇ, ਘੋੜੀ ਨੂੰ ਮਾਰ ਲਈ ਨਿਗਾਹ। ਘੋੜੀ ਅਬਲਖ ਵੀ ਹੈਗੀ ਬੱਧੀ ਇੱਕ ਲਾਲ ਘੋੜੀ, ਬਹੁਤ ਚੰਗੀ ਲੱਗਦੀ। ਜਾਨਵਰ ਪਲੇਅਰਾਂ ਦੇ ਮਹਾਰਾਜਾ ਘੋੜਿਆਂ ਦੀ ਗੱਡੀ ਆ ਲੱਗੀ, ਬੱਚੇ ਲੱਗੇ ਵਿੱਚ। ਆਹ ਘੋੜਾ ਵੀ ਵੀਰ ਹੋਣਾ ਦਾ ਬਹੁਤ ਚੰਗਾ ਵਾ। ਬਹੁਤ ਸੋਹਣਾ ਘੋੜਾ ਵੀ, ਬਹੁਤ ਬੇਲ ਬਾਡੀ ਦਾ ਚੰਗਾ, ਬਣ ਬਣਤਰ ਬੜੀ ਚੰਗੀ ਘੋੜੇ ਦੀ। ਇੱਧਰ ਵੀਰ ਹੋਣੀ ਵੇਚਣਾ ਹੈ ਕੁੱਕੜ, ਬਗਤਾ, ਕਬੂਤਰ। ਕੁੱਕੜ ਵੀਰਾਂ ਗੋਰੀਆਂ ਨਸਲਾਂ ਦੇ ਆ ਇੱਕ ਕਰੀ ਫਿਰ।
ਆ ਵੇ ਆ ਵੇ ਖੜੇ ਕਿੱਥੇ ਮਾਰ ਜੀ।
ਹਾਂ, ਬਲਤਾਂ ਕਾਲੀਆਂ ਆ ਕਬੂਤਰ ਲੱਕੇ ਜਿਹੜੇ।
ਭਾਜੀ, ਕਿੰਨੇ ਦਾ ਇੱਕ?
ਕਿਹੜਾ ਜੀ?
ਕੋਈ
ਭਾਈ ਵਾਲਾ ਜੀ।
ਹੈ?
ਹਾਂਜੀ, ਇਹ ਕਿੰਨੇ ਦਾ ਇੱਕ? ਹਜ਼ਾਰ ਦਾ ਜੋੜਾ, ਪੰਜ ਸੌ ਦਾ ਇੱਕ।
ਜੈਲਦਾਰ ਸਟੱਡ ਫਾਰਮ ਬਹੁਤ ਤਕੜਾ ਨੁਕਰਾ, ਬਹੁਤ ਚੰਗਾ ਘੋੜਾ ਜੀ ਮਾਰਵਾੜੀ। ਉਹ ਵੀਰ ਹੋਣਾ ਵਿੱਚ ਵੇਚਣ ਵਾਲੇ ਜਾਨਵਰ ਘੋੜੀਆਂ। ਇੱਧਰ ਵੀਰ ਹੋਣੀ ਕਬੂਤਰ, ਕੁੱਕੜ, ਖਰਗੋਸ਼ ਵੀਰ ਹੋਣਾਂ ਕੋ, ਕਤੂਰੇ ਨਿੱਕੇ ਨਿੱਕੇ ਕੁੱਤੇ ਕੁੱਕੜ ਤਿੰਨ ਚਾਰ ਨਸਲਾਂ ਦੇ, ਡੌਗ ਬੜੀਆਂ ਨਸਲਾਂ ਦੇ।
ਹਲੋ। ਅਰੇ ਨਹੀਂ ਖਾਦੇ ਚਾਰ ਚਾਰ। ਇਹ ਮੇਲ ਪੰਦਰਾਂ ਦਾ, ਫੀਮੇਲ ਦਸ।
ਹਾਂ, ਆਉਂਦੀਆਂ ਘੋੜੀਆਂ ਛੋਟੀਆਂ, ਟ੍ਰੈਫਿਕ ਬੜਾ ਹੋ ਗਿਆ, ਜਾਮ ਲੱਗ ਗਿਆ। ਘੋੜੀਆਂ ਘੋੜੇ ਜਾਉਂਦੇ ਬਹੁਤ ਆ। ਇਹ ਹੁੰਦਾ ਮਸਾਲੇ ਵਾਲੇ ਭਰਾ ਬੈਠੇ ਆਹ ਖਾਨ ਸਾਹਿਬ ਮਸਾਲੇ ਵਾਲੇ
ਆ ਜਾ ਇੱਧਰ ਨੂੰ ਆ ਜਾ।
ਕਾਲੀ ਜਰੀ ਵੀ ਹੈਗੀ ਆ।
ਆਪਾਂ ਨੂੰ ਦੇ ਕੇ ਜਾਂਦੇ ਮਸਾਲਾ ਘੋੜੀਆਂ ਦਾ, ਬਹੁਤ ਵਧੀਆ ਮਸਾਲਾ ਬਣਾਉਂਦੇ ਆ।
ਹੋਰ ਬਾਬਾ, ਠੀਕ ਠਾਕ? ਨੰਬਰ ਪਾ ਦਿਓ ਮੇਰਾ।
ਸਟਾਲ ਲਾਇਆ ਇਹਨਾਂ ਨੇ ਆਪਣਾ। ਠੀਕ ਆ ਜੀ, ਨੰਬਰ ਦਾ ਸੁਣਾ ਦੇ ਦਾਂਗੇ, ਸਾਡਾ ਨੰਬਰ ਪਾ ਦਿਓ।
ਹਾਂ। ਵਾਲੇਕੁਮ ਸਲਾਮ, ਠੀਕ ਠਾਕ?
ਆ ਗੱਡੀ ਖਲੋਤੀ ਇਹਨਾਂ ਦੀ। ਆ ਵੀਰ ਦੇ ਹੁੰਦੇ ਰੇੜੀਆਂ ਜਾਨਵਰਾਂ ਨੂੰ।
ਆ ਜਾਓ ਭੈਣ ਜੀ, ਆ ਜਾਓ ਬਾਬੂ ਜੀ, ਠੰਡਾ ਮਿੱਠਾ ਗੰਨੇ ਦਾ ਤਾਜ਼ਾ ਰਸ ਪੀਓ ਜੀ, ਨਿੰਬੂ ਵਾਲਾ, ਪੁਦੀਨੇ ਵਾਲਾ, ਅਦਰਕ ਵਾਲਾ।